ਹਾਂਜੀ, ਸੋ ਆਪਾਂ ਗੱਲ ਕਰ ਰਹੇ ਸੀਗੇ ਕਿ ਆਪਾਂ ਤਿੰਨ ਮੇਨ ਪਿੱਲਰ ਤੇ ਆਪਾਂ ਧਿਆਨ ਦੇਣਾ, ਜਿਹੜਾ ਮੇਨ ਕੰਮ ਹੈਗਾ। ਤਾਂ ਉਹਦੇ ਵਿੱਚ ਆਪਾਂ ਹੁਣ ਆਪਾਂ ਗੱਲ ਕਰਨ ਲੱਗੇ ਕਿ ਆਪਾਂ ਹੈਲਥ ਬਾਰੇ, ਆਪਾਂ ਬੱਕਰੀ ਨੂੰ ਆਪਾਂ ਕਿੱਦਾਂ ਟਰੀਟ ਕਰਨਾ ਹੈਲਥ ਮੈਨੇਜਮੈਂਟ ਦੇ ਵਿੱਚ। ਵੀ ਹੈਲਥ ਵਿੱਚ ਆਪਾਂ ਸਭ ਤੋਂ ਪਹਿਲਾਂ ਟੌਪਿਕ ਤੇ ਗੱਲ ਕਰਾਂਗੇ ਕਿ ਵੈਕਸੀਨੇਸ਼ਨ ਬਾਰੇ, ਠੀਕ ਹੈ ਜੀ। ਹੈਲਥ ਨੂੰ ਵੀ ਅੱਗੇ ਆਪਾਂ ਦੋ ਪਾਰਟ 'ਚ ਵੰਡ ਸਕਦੇ ਹਾਂ। ਇਹਦੇ ਵਿੱਚ ਵੈਕਸੀਨੇਸ਼ਨ ਆ ਗਿਆ ਜੀ, ਉਸ ਤੋਂ ਬਾਅਦ ਨੈਕਸਟ ਆ ਗਿਆ ਆਪਣਾ ਡਿਵਰਮਿੰਗ, ਜਿਹਨੂੰ ਪੇਟ ਦੇ ਕੀੜਿਆਂ ਦੀ ਦਵਾਈ ਕਹਿ ਦਿੰਦੇ ਆਪਾਂ ਪੰਜਾਬੀ 'ਚ। ਉਸ ਤੋਂ ਬਾਅਦ ਤੀਸਰਾ ਆ ਗਿਆ ਜੀ ਆਪਣਾ ਡੇਲੀ ਯੂਜ਼ ਮੈਡੀਸਨ, ਠੀਕ ਹੈ ਜੀ। ਇਹ ਹੈਲਥ ਦੇ ਪਾਰਟ ਆ ਗਏ। ਮੈਨੇਜਮੈਂਟ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਹੈਲਥ ਬਾਰੇ। ਹੈਲਥ ਨੂੰ ਆਪਾਂ ਤਿੰਨ ਪਾਰਟ ਡਿਵਾਈਡ ਕਰਾਂਗੇ, ਵੈਕਸੀਨੇਸ਼ਨ, ਡਿਵਰਮਿੰਗ ਤੇ ਡੇਲੀ ਯੂਜ਼ ਮੈਡੀਸਨ। ਵੀ ਰੋਜ਼ਾਨਾ ਵਰਤੋਂ ਜਾਣ ਵਾਲੇ ਦਵਾਈਆਂ, ਬੱਕਰੀਆਂ ਨੂੰ ਪੇਟ ਦੇ ਕਿਹੜੀ ਦਵਾ ਕਿਹੜੀ ਤੇ ਕਦੋਂ ਪਿਆਉਣੀ ਚਾਹੀਦੀ ਹੈ। ਤਾਂ ਅੱਗੇ ਹੈਗੀ ਇੱਕ ਵੈਕਸੀਨੇਸ਼ਨ। ਇਹ ਤਿੰਨ ਚੀਜ਼ਾਂ ਤੁਹਾਡੀਆਂ ਫਾਰਮ ਦੇ ਵਿੱਚ ਕਰਨੀਆਂ ਜ਼ਰੂਰੀ ਨੇ। ਕਰ ਲਈ ਨੋਟ ਸਾਰਿਆਂ ਨੇ? ਟੀਕਾਕਰਨ, ਵੈਕਸੀਨੇਸ਼ਨ ਜਿਹਨੂੰ ਆਪਾਂ ਕਹਿੰਦੇ ਟੀਕਾਕਰਨ। ਹੁਣ ਦੇਖੋ ਇਹਦੇ ਵਿੱਚ ਕੀ ਹੁੰਦਾਗਾ, ਜਿਹੜੀ ਵੈਕਸੀਨ ਹੁੰਦੀ ਆ, ਆਪਾਂ ਕੋਈ ਦੱਸ ਸਕਦਾ ਕਿ ਵੈਕਸੀਨ ਆਪਾਂ ਕਿਹਨੂੰ ਕਹਿੰਦੇ ਆ? ਵੈਕਸੀਨ ਦਾ ਕੀ ਮਤਲਬ ਹੁੰਦਾਗਾ?
ਬਿਮਾਰੀਆਂ ਤੋਂ ਬਚਾਅ ਹੁੰਦਾ।
ਠੀਕ ਹੈ ਜੀ, ਕੋਈ ਹੋਰ ਦੱਸ। ਵੈਕਸੀਨ ਡਿਫੈਂਸ ਵੈਕਸੀਨੇਸ਼ਨ ਆਪਾਂ ਕਿਹਨੂੰ ਕਹਿੰਦੇ ਆ ਜੀ?
ਬਿਮਾਰੀ ਨਾ ਹੋਣ ਤੋਂ ਪਹਿਲਾਂ।
ਥੋੜਾ ਸੁਣ ਰਿਹਾ ਤੁਸੀਂ? ਇੱਧਰ ਆ ਜਾਓ, ਨਹੀਂ ਸੁਣ ਰਿਹਾ ਤਾਂ ਅੱਗੇ। ਠੀਕ ਹੈ। ਦੇਖੋ, ਵੈਕਸੀਨੇਸ਼ਨ ਇੱਕ ਇਹ ਪਾਰਟ ਹੁੰਦਾ ਆਪਣਾ ਕਿ ਜਿਹੜੀ ਦਵਾਈ ਬੱਕਰੀ ਨੂੰ ਬਿਮਾਰੀ ਆਉਣ ਤੋਂ ਪਹਿਲਾਂ ਲਾਈ ਜਾਂਦੀ ਹੈ। ਦੇਖੋ, ਜਿਵੇਂ ਕਿ ਇਨਸਾਨਾਂ ਦੇ ਵਿੱਚ ਕੋਈ ਵੈਕਸੀਨ ਆ ਦੋ ਤਿੰਨ ਆਪਣੇ ਆਉਂਦੀਆਂ ਨੇ, ਪੋਲੀਓ ਦੀ ਆਉਂਦੀ ਹੈ ਜਿਵੇਂ, ਤਾਂ ਆਪਾਂ ਨੂੰ ਜਿਵੇਂ ਹੁਣ ਕਰੋਨਾ ਦੀ ਆਈ ਸੀਗੀ ਵੈਕਸੀਨ, ਤਾਂ ਇਹ ਕੀ ਸੀਗੀਆਂ ਸਾਰੀਆਂ ਬਿਮਾਰੀ ਆਉਣ ਤੋਂ ਪਹਿਲਾਂ, ਕਿਉਂਕਿ ਜਿਹੜੀਆਂ ਬਿਮਾਰੀਆਂ ਜਾਨਵਰਾਂ ਦੇ ਵਿੱਚ ਜਾਂ ਇਨਸਾਨਾਂ ਦੇ ਵਿੱਚ ਜ਼ਿਆਦਾ ਖਤਰਨਾਕ ਹੁੰਦੀਆਂ ਨੇ, ਜਿਨ੍ਹਾਂ ਦਾ ਕੋਈ ਇਲਾਜ ਹੀ ਨਹੀਂ ਹੁੰਦਾ, ਤਾਂ ਉਹਨਾਂ ਦਾ ਇੱਕ ਤੋੜ ਲੱਭਿਆ ਜਾਂਦਾ, ਉਹ ਹੁੰਦੀ ਹੈ ਵੈਕਸੀਨੇਸ਼ਨ, ਕਿ ਉਹ ਬਿਮਾਰੀ ਜਾਨਵਰ ਨੂੰ ਆਵੇ ਹੀ ਨਾ, ਤਾਂ ਉਹਦੀ ਰੋਕਥਾਮ ਪਹਿਲਾਂ ਤੋਂ ਕਰ ਦਿੱਤੀ ਜਾਵੇ, ਆਪਾਂ ਉਸ ਨੂੰ ਵੈਕਸੀਨੇਸ਼ਨ ਬੋਲ ਦਿੰਦੇ ਹਾਂ।
ਅਲੱਗ-ਅਲੱਗ ਰਿਸਰਚਾਂ ਹੋਈਆਂ, ਕੁੱਤਿਆਂ ਤੇ ਵੀ ਹੁੰਦੀ ਆ, ਕੁੱਤਿਆਂ ਦੀ ਵੈਕਸੀਨ ਅੱਡ ਤੋਂ ਬਣੀ ਹੋਈ ਆ। ਮੱਝਾਂ ਜਿਵੇਂ ਆਪਾਂ ਖੁਰਪੱਕਾ ਦੀ ਵੈਕਸੀਨ ਲੱਗਦੀ ਆ, ਗਲ ਘੋਟੂ ਹੀ ਲੱਗਦੀ ਆ, ਮੱਝਾਂ ਦੇ ਵਿੱਚ ਟੀਕੇ ਲੱਗਦੇ ਆ। ਜਿਵੇਂ ਲੰਪੀ ਸਕਿਨ ਆਈ ਸੀ ਗਾਵਾਂ ਦੇ ਵਿੱਚ, ਇਹਦੀ ਵੈਕਸੀਨ ਬਣੀ ਸੀਗੀ। ਲਾਈਕ ਉਸ ਤਰੀਕੇ ਨਾਲ ਕੀ ਹੁੰਦਾ ਕਿ ਬਿਮਾਰੀ ਦੀ ਜਿਹੜੀ ਦਾ ਕੋਈ ਹੱਲ ਹੈ ਨਹੀਂ ਜਾਂ ਜਿਹਦੇ ਨਾਲ ਜਾਨਵਰ ਛੇਤੀ ਮਰਦਾ, ਤਾਂ ਉਸ ਨੂੰ ਰੋਕਣ ਦੇ ਲਈ ਇੱਕ ਵੈਕਸੀਨ ਹੀ ਉਹਦਾ ਤੋੜ ਲੱਭਿਆ ਜਾਂਦਾ। ਤਾਂ ਲਾਈਕ ਬੱਕਰੀਆਂ 'ਚ ਵੀ ਉਹੋ ਜਿਹੀਆਂ ਤਿੰਨ ਚਾਰ ਬਿਮਾਰੀਆਂ ਹੈਗੀਆਂ ਨੇ ਕਿ ਜਿਹੜੀਆਂ ਉਹਨਾਂ ਲਈ ਖਤਰਨਾਕ ਸਾਬਤ ਹੁੰਦੀਆਂ ਨੇ, ਕਿ ਜਿਹਦੇ ਨਾਲ ਕੀ ਆ ਕਿਸਾਨਾਂ ਦਾ ਬਹੁਤ ਸਾਰਾ ਨੁਕਸਾਨ ਹੋ ਜਾਂਦਾ। ਕਿਉਂਕਿ ਆਪਾਂ ਨੂੰ ਪਤਾ ਕਿ ਬੱਕਰੀ ਜੇ ਕੋਈ ਬੰਦਾ ਪਾਲਦਾ ਤਾਂ ਘੱਟੋ ਘੱਟ ਆਪਣੇ ਕੋਲੇ ਜੇ ਵੱਡੇ ਸਕੇਲ ਦੀ ਲੈਵ ਫਾਰਮਿੰਗ ਕਰਦਾ, ਆਪਣੇ ਕੋਲ ਪੰਜਾਹ ਸੌ ਬੱਕਰੀ ਦਾ ਲੋਟ ਆਪਣੇ ਕੋਲੇ ਹੋਊਗਾ। ਅਗਰ ਉਹਦੇ ਵਿੱਚ ਉਹ ਬਿਮਾਰੀ ਫੈਲ ਗਈ ਤਾਂ ਉਸ ਨੂੰ ਫਿਰ ਕੰਟਰੋਲ ਕਰਨਾ ਕੀ ਆ ਮੁਸ਼ਕਲ ਹੋ ਜਾਂਦਾ। ਹੁਣ ਮੱਝਾਂ ਗਾਵਾਂ ਕਿ ਆਪਣੇ ਘਰ ਵਿੱਚ ਦੋ ਜਾਂ ਚਾਰ ਹੁੰਦੀਆਂ ਨੇ ਜਾਂ ਦਸ ਦਸ ਹੁੰਦੀਆਂ ਨੇ, ਆਪਾਂ ਉਹਨੂੰ ਕੰਟਰੋਲ ਕਰ ਸਕਦੇ ਹਾਂ। ਲੇਕਿਨ ਪੰਜਾਹ ਸੱਠ ਸੌ ਬੱਕਰੀਆਂ ਦੇ ਰੇਵੜ ਦੇ ਵਿੱਚ ਅਗਰ ਤੁਸੀਂ ਬਿਮਾਰੀ ਆ ਗਈ ਤਾਂ ਉਸ ਨੂੰ ਕੰਟਰੋਲ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ। ਤਾਂ ਜਿਹਦੇ ਨਾਲ ਕੀ ਆ ਇਹਨਾਂ ਦੀ ਬੱਕਰੀਆਂ ਦੀ ਵੀ ਇੱਕ ਵੈਕਸੀਨ ਬਣਾਈ ਗਈ ਆ, ਜਿਹਦੀਆਂ ਕਿ ਚਾਰ ਪੰਜ ਬਿਮਾਰੀਆਂ ਤੁਹਾਨੂੰ ਦੱਸਾਂਗੇ ਇੱਥੇ ਵੀ ਕਿਹੜੇ ਕਿਹੜੇ ਵੀ ਨੇ ਬਿਮਾਰੀਆਂ ਬੱਕਰੀਆਂ ਨੂੰ ਹੋ ਜਾਂਦੀਆਂ ਨੇ, ਲੇਕਿਨ ਉਹਨਾਂ ਨੂੰ ਨਾ ਹੀ ਹੋਣ ਉਹ ਤਾਂ ਉਹਦੀ ਵੈਕਸੀਨ ਕੀਤੀ ਜਾਂਦੀ ਹੈ। ਔਰ ਯਾਦ ਰਵੇ ਕਿ ਜਦੋਂ ਬਿਮਾਰੀ ਬੱਕਰੀ ਦੇ ਵਿੱਚ ਆ ਗਈ, ਉਹ ਤੋਂ ਬਾਅਦ ਵੈਕਸੀਨ ਨਹੀਂ ਕੰਮ ਕਰੂਗੀ। ਜਿਹੜਾ ਤੁਹਾਡਾ ਜਾਨਵਰ ਬਿਲਕੁਲ ਸਵਸਥ ਹੈ, ਬਿਲਕੁਲ ਕੰਡੀਸ਼ਨ ਉਹਦੀ ਬਿਲਕੁਲ ਹੈਲਥ ਪੱਖੋਂ ਬਿਲਕੁਲ ਸਹੀ ਆ, ਵੈਕਸੀਨ ਉਸੇ ਜਾਨਵਰ ਨੂੰ ਹੀ ਲਾਈ ਜਾਂਦੀ ਹੈ। ਠੀਕ ਹੈ ਜੀ। ਤਾਂ ਕਿਉਂਕਿ ਇਨ ਫਿਊਚਰ ਤੁਸੀਂ ਇਹ ਗੱਲਾਂ ਤੁਹਾਡੇ ਲਈ ਸਿੱਖਣੀਆਂ ਕਿਉਂ ਜ਼ਰੂਰੀ ਨੇ, ਕਿਉਂਕਿ ਤੁਸੀਂ ਅਗਰ ਵੱਡੇ ਸਕੇਲ ਦੀ ਫਾਰਮਿੰਗ ਤੇ ਜਾਣਾਗਾ ਤਾਂ ਤੁਹਾਨੂੰ ਇਹਨਾਂ ਗੱਲਾਂ ਬਾਰੇ ਬਹੁਤ ਜ਼ਿਆਦਾ ਡੀਪਲੀ ਧਿਆਨ ਦੇਣਾ ਪਊਗਾ। ਤੁਸੀਂ ਇਹਨਾਂ ਨੂੰ ਸਕਿਪ ਨਹੀਂ ਕਰ ਸਕਦੇ, ਕਿਉਂਕਿ ਇਹ ਬਿਮਾਰੀਆਂ ਇਹੋ ਜਿਹੀਆਂ ਕਿ ਜਿਹੜੀਆਂ ਤੁਹਾਨੂੰ ਆਉਣ ਦਾ ਸੰਕੇਤ ਨਹੀਂ ਦਿੰਦੀਆਂ ਵੀ ਆਉਣ ਵਾਲੀ ਹੈ ਬਿਮਾਰੀ। ਇਹ ਜਦੋਂ ਆ ਗਈ ਤੁਹਾਨੂੰ ਉਦੋਂ ਹੀ ਪਤਾ ਲੱਗਣਾ ਜਦੋਂ ਤੁਹਾਡੇ ਚਾਰ ਪੰਜ ਜਾਨਵਰ ਬਿਮਾਰ ਹੋ ਗਏ, ਅਗਲੇ ਦਿਨ ਦਸ ਹੋ ਗਏ, ਉਹ ਤੋਂ ਅਗਲੇ ਦਿਨ ਵੀਹ ਹੋ ਗਏ। ਕਿਉਂਕਿ ਇਹ ਕੀ ਆ ਜਿਹੜੀ ਬਿਮਾਰੀ ਹੁੰਦੀਆਂ ਨੇ, ਇਹ ਵਾਇਰਲ ਡਿਜ਼ੀਜ਼ ਹੁੰਦੀਆਂ ਨੇ, ਇੱਕ ਜਾਨਵਰ ਤੋਂ ਦੂਜੇ ਜਾਨਵਰ ਨੂੰ ਬਹੁਤ ਛੇਤੀ ਹੁੰਦੀ ਹੈ, ਤਾਂ ਜਿਹਦੇ ਨਾਲ ਕੀ ਆ ਲੋਕਾਂ ਦਾ ਲੱਖਾਂ ਦਾ ਨੁਕਸਾਨ ਹੋ ਜਾਂਦਾ। ਕਿਉਂਕਿ ਇਹ ਚੀਜ਼ਾਂ ਅਸੀਂ ਆਪਦੇ ਅੱਖੀਂ ਇਮੈਜਿਨ ਕੀਤੀਆਂ ਦੇਖੀਆਂ ਨੇ ਕਿ ਜਿਹੜੇ ਲੋਕ ਇੱਜੜ ਰੱਖਦੇ ਆ, ਪਿੰਡਾਂ 'ਚ ਬੱਕਰੀਆਂ ਰੱਖਦੇ ਆ, ਤਾਂ ਉਹਨਾਂ ਦਾ ਹਰ ਸਾਲ ਨੁਕਸਾਨ ਹੁੰਦਾ। ਕਿਸੇ ਦੇ ਮੇਮਣੇ ਮਰ ਗਏ, ਕਿਸੇ ਦੀਆਂ ਬੱਕਰੀਆਂ ਮਰ ਗਈਆਂ, ਮੇਰੀਆਂ ਜੀ ਅੱਠ ਮਰ ਗਈਆਂ, ਕੋਈ ਕਹਿੰਦਾ ਦਸ ਮਰ ਗਈਆਂ ਜੀ। ਅਗਰ ਆਪਣਾ ਇਸ ਤਰੀਕੇ ਨਾਲ ਮ੍ਰਿਤੂ ਦਰ ਹੁੰਦੀ ਰਹੀ ਤਾਂ ਆਪਣਾ ਫਾਰਮ ਕੀ ਆ ਘਾਟੇ ਵੱਲ ਜਾਊਗਾ। ਆਪਾਂ ਪਹਿਲਾਂ ਬਾਰ-ਬਾਰ ਆਪਾਂ ਗੱਲ ਕਰ ਰਹੇ ਹਾਂ ਕਿ ਆਪਾਂ ਆਪਦੇ ਫਾਰਮ ਦੀ ਇਨਕਮ ਦੇ ਵਿੱਚ ਵਾਧਾ ਕਰਨਾ।
ਠੀਕ ਹੈ, ਵੀ ਆ ਪ੍ਰੋਡਕਸ਼ਨ ਬੱਕਰੇ ਤੋਂ ਵੱਧ ਤੋਂ ਵੱਧ ਲੈਣੀ ਆ, ਤਾਂ ਇਸ ਲਈ ਉਹਦਾ ਤੋੜ ਹੈਗਾ ਵੈਕਸੀਨ, ਕਿਉਂਕਿ ਵੈਕਸੀਨ ਜਿਹੜੀ ਹੁੰਦੀ ਆ, ਉਹੀ ਬਿਮਾਰੀ ਦੇ ਜਿਹੜੇ ਕਣ ਹੁੰਦੇ ਆ, ਐਂਟੀਬਾਡੀਜ਼ ਹੁੰਦੇ ਆ, ਉਹ ਜਾਨਵਰ ਅੰਦਰ ਛੱਡੇ ਜਾਂਦੇ ਆ, ਤਾਂ ਕਿ ਉਹਦਾ ਸਰੀਰ ਆ ਜਿਹੜਾ ਉਹਦੇ ਲੜਨ ਦੇ ਸਮਰੱਥ ਪਹਿਲਾਂ ਤੋਂ ਹੀ ਹੋਵੇ। ਤਾਂ ਇਸ ਕਰਕੇ ਕੀ ਆ ਵੈਕਸੀਨ ਬਣਾਈ ਜਾਂਦੀ ਆ। ਤਾਂ ਹੁਣ ਆਪਾਂ ਜਿਹੜੀ ਗੱਲ ਕਰਾਂਗੇ, ਬੱਕਰੇ ਦੇ ਵਿੱਚ ਬਿਮਾਰੀਆਂ ਕਿਹੜੀਆਂ-ਕਿਹੜੀਆਂ ਆਉਂਦੀਆਂ ਨੇ ਔਰ ਇਹਨਾਂ ਦਾ ਹੱਲ ਕੀ ਆ, ਔਰ ਵੈਕਸੀਨ ਆਪਾਂ ਕਿਵੇਂ ਲਾਉਣੀ ਆ, ਕਿੰਨੇ ਸਾਲ ਬਾਅਦ ਲੱਗੂਗੀ, ਕਿੰਨੀ ਡੋਜ਼ ਲੱਗੂਗੀ, ਕਿੰਨੀ ਉਮਰ ਦੀ ਬੱਕਰੀ ਦੇ ਲੱਗਣੀ ਆ ਤੇ ਕਿਹੜੇ-ਕਿਹੜੇ ਟੀਕੇ ਲੱਗਣੇ ਆ। ਇਹਨਾਂ ਬਾਰੇ ਆਪਾਂ ਪ੍ਰੋਪਰ ਸਮਝਾਂਗੇ। ਇਹ ਥੋੜਾ ਧਿਆਨ ਨਾਲ ਸਮਝ ਲਿਓ, ਇਹ ਚੀਜ਼ਾਂ ਨੂੰ ਸਕਿਪ ਨਹੀਂ ਕਰ ਕਰ ਸਕਦੇ।